ਲੋਕ ਸਭਾ ਚੋਣਾਂ ਦੇ ਆਖਰੀ ਪੜਾਅ ਦੇ ਵਿੱਚ ਪੰਜਾਬ ਦੇ ਵਿੱਚ ਚੋਣਾਂ ਹੋਣੀਆਂ ਨੇ। 1 ਜੂਨ ਨੂੰ VOTING ਹੋਏਗੀ, ਜਿਸ ਨੂੰ ਲੈ ਕੇ ਲਗਾਤਾਰ ਦਿੱਗਜ ਆਗੂ ਪੰਜਾਬ ਪਹੁੰਚ ਰਹੇ ਨੇ। ਇਸੇ ਕੜੀ ਦੇ ਵਿੱਚ ਰਾਹੁਲ ਗਾਂਧੀ, ਕਾਂਗਰਸ ਦੇ ਜੋ ਆਗੂ ਨੇ, ਉਹ ਪਹੁੰਚੇ ਹੋਏ ਨੇ ਅੱਜ ਪੰਜਾਬ। ਇਸ ਦੌਰਾਨ ਲੁਧਿਆਣਾ ਦੇ ਵਿੱਚ ਉਹਨਾਂ ਦਾ ਪ੍ਰਦਰਸ਼ਨ ਦੰਗਾ ਪੀੜਤਾਂ ਦੇ ਵੱਲੋਂ ਕੀਤਾ ਗਿਆ। ਤੁਹਾਨੂੰ ਮੌਕੇ ਦੀਆਂ ਤਸਵੀਰਾਂ ਦਿਖਾਉਂਦੇ ਹਾਂ। ਰਾਹੁਲ ਗਾਂਧੀ ਦੀ Rally ਤੋਂ ਪਹਿਲਾਂ ਹੀ ਘਿਰਾਓ ਕਰਨ ਜਾ ਰਹੇ Police ਦੇ ਵੱਲੋਂ ਉਹਨਾਂ ਨੂੰ ਫਿਰੋਜ਼ਪੁਰ ਰੋਡ ਤੇ ਰੋਕਿਆ ਗਿਆ। ਇਸ ਤੋਂ ਬਾਅਦ ਦੰਗਾ ਪੀੜਤਾਂ ਨੇ ਹਾਈਵੇ ਜਾਮ ਕਰ ਦਿੱਤਾ। ਇਸ ਦੌਰਾਨ Police ਦੇ ਨਾਲ ਉਹਨਾਂ ਦੀ ਧੱਕਾ ਮੁੱਕੀ ਵੀ ਦੇਖਣ ਨੂੰ ਮਿਲੀ। ਦੰਗਾ ਪੀੜਤਾਂ ਦੇ ਨਾਲ ਗੱਲਬਾਤ ਜਦੋਂ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਰਾਹੁਲ ਗਾਂਧੀ ਸਿੱਖਾਂ ਦੇ ਵਿਰੋਧੀ ਨੇ, ਇਸ ਲਈ ਉਹਨਾਂ ਦਾ ਘਿਰਾਓ ਕਰਨ ਜਾ ਰਹੇ ਸੀ, ਪਰ Police ਨੇ ਉਹਨਾਂ ਨੂੰ ਰੋਕ ਲਿਆ। ਜਦੋਂ ਇਸ ਸੰਬੰਧੀ ਮੌਕੇ ਤੇ ਪਹੁੰਚੇ ਸੀਨੀਅਰ Police ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਕੋਈ ਵੀ ਮਾਹੌਲ ਖਰਾਬ ਕਰਦਾ ਹੈ ਤਾਂ ਉਸ ਨੂੰ ਬਖਸ਼ਿਆ ਨਹੀਂ ਜਾਵੇਗਾ। ਇਸੇ ਕੜੀ ਦੇ ਵਿੱਚ ਇਹਨਾਂ ਦੰਗਾ ਪੀੜਤਾਂ ਨੂੰ ਘਿਰਾਓ ਕਰਨ ਤੋਂ ਰੋਕਿਆ ਗਿਆ।
ਕਹਿਣਾ ਚਾਹੋਗੇ, ਕੀ ਗੱਲਬਾਤ ਹੋਈ ਜੀ?
ਅਗਰ ਸਾਡੇ ਪ੍ਰਧਾਨ ਜੀ ਨੂੰ ਕੁਝ ਹੋ ਗਿਆ, ਫਿਰ ਅਸੀਂ ਦੇਖਾਂ ਕਿੰਨੀਆਂ ਲਾਸ਼ਾਂ ਵਿਛਾਵਾਂਗੇ।
ਸਾਰੀ ਦੁਨੀਆ ਨੂੰ ਅੱਗ ਲਾਵਾਂਗੇ।
ਕੋਈ ਨਹੀਂ, ਗੱਲ ਇਹ ਨੋਟ ਕਰੋ ਤੁਸੀਂ, ਇੱਧਰ ਕਰੋ। ਹਾਂਜੀ, ਕੀ ਨਾਮ, ਕੀ ਗੱਲ ਹੋਈ ਹੈ?
ਗੁਰਮੀਤ ਕੌਰ ਜੀ, ਸਾਡੀ ਬੀਬੀ ਨੂੰ ਧੱਕੇ ਮਾਰ ਕੇ, ਪ੍ਰਧਾਨ ਨੂੰ ਧੱਕੇ ਮਾਰ ਕੇ ਲੈ ਕੇ ਜਾਂਦੇ ਸੀ। ਅਸੀਂ ਕੀਤਾ, ਦੇਖੋ ਮੁੰਡਾ ਸਾਡਾ ਮਾਰਿਆ ਉਹਨਾਂ ਨੂੰ, ਮਤਲਬ ਇਹ ਕੀਤਾ। ਅਸੀਂ ਸਾਡੀ ਬੀਬੀ ਨੂੰ ਕੁਛ ਹੋ ਗਿਆ ਤੇ ਅਸੀਂ ਮਤਲਬ ਨਹੀਂ ਛੱਡਾਂਗੇ।
ਤੁਸੀਂ ਅੱਗ ਲਾਉਣ ਦੀ ਗੱਲ ਕਰ ਰਹੇ ਹੋ?
ਹਾਂਜੀ, ਲਾਵਾਂਗੇ ਅਸੀਂ। ਅਸੀਂ ਪਬਲਿਕ ਆ ਹੁਣੇ ਗੇਟ ਲਾਵਾਂਗੇ, ਆਪਣੇ ਆਪ ਨੂੰ ਕਰਕੇ ਅਸੀਂ।
ਬੀਬੀ ਜੀ, ਕਿੱਧਰ ਜਾ ਰਹੇ ਸੀ ਤੁਸੀਂ, ਕੀ ਗੱਲਬਾਤ ਹੋਈ? ਇੱਕ ਮਿੰਟ ਜੀ, ਇੱਕ ਮਿੰਟ ਮਾਤਾ, ਇੱਕ ਮਿੰਟ।
ਮੁੱਲਾਪੁਰ। ਮੁੱਲਾਪੁਰ ਜਾ ਰਹੇ ਸੀ।
ਕੀ ਕਰਨ ਜਾ ਰਹੇ ਸੀ?
ਸ਼ਾਂਤਮਈ ਧਰਨਾ ਦੇਣ ਜਾ ਰਹੇ ਸੀ।
ਹਾਂਜੀ।
ਰਾਹੁਲ ਗਾਂਧੀ ਦੇ ਖਿਲਾਫ ਜਾ ਰਹੇ ਸੀ।
ਹਾਂਜੀ।
ਜਿਹਨੇ ਸਾਡੇ ਅਕਾਲ ਤਖਤ, ਜਿਹਨੇ ਸਾਡੇ ਦਰਬਾਰ ਸਾਹਿਬ ਤੇ ਅਟੈਕ ਕੀਤਾ, ਜਿਹਨੇ 10,000 ਸਿੱਖਾਂ ਨੂੰ ਮਰਵਾਇਆ, ਉਹ ਕਾਤਲਾਂ ਦਾ ਪੋਤਾ, ਉਹ ਕਾਤਲਾਂ ਦਾ ਪੁੱਤਰ ਆਇਆ ਸੀ। ਸ਼ਾਂਤਮਈ ਧਰਨਾ ਦੇਣਾ ਸੀ, ਸਾਨੂੰ ਇੱਥੇ ਰੋਕ ਲਿਆ ਗਿਆ।
ਤੁਸੀਂ ਰੋਡ ਵੀ ਬਲੌਕ
ਉਹ Police ਨੇ, ਹਾਂ, Police ਨੇ ਸਾਨੂੰ ਡਾਂਗਾ ਮਾਰੀ, ਸਾਡੇ ਪ੍ਰਧਾਨ ਨੂੰ, ਮੈਨੂੰ। ਆ ਅਪਾਹਿਜ ਮੁੰਡਾ ਹੈਗਾ, ਅਪਾਹਿਜ ਮੁੰਡੇ ਨੂੰ ਮਾਰ ਕੇ ਸਿੱਟਿਆ ਥੱਲੇ।
ਕੀ ਮੰਗ ਹੈ?
ਪ੍ਰਸ਼ਾਸਨ ਤੋਂ ਇਹ ਮੰਗ ਆ, ਸਭ ਤੋਂ ਪਹਿਲੇ ਗੁੰਡੇ ਦੇ ਖਿਲਾਫ ਕਾਰਵਾਈ ਕੀਤੀ ਜਾਵੇ, ਇਹ Police ਵਾਲੇ ਗੁੰਡਿਆਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ।
ਮੈਂ ਤੁਹਾਡੇ ਸਾਹਮਣੇ ਹੁਣੇ ਆਇਆ, ਇਸ ਗੱਲ ਦਾ ਮੈਨੂੰ ਨਹੀਂ ਪਤਾ। ਮੇਰਾ ਕੰਮ ਹੈ ਆਪਣੀ ਡਿਊਟੀ ਕਰਨੀ।
ਠੀਕ ਹੈ ਜੀ, ਕੋਈ ਲਾਠੀ ਚਾਰਜ ਕੀਤਾ ਗਿਆ ਜੀ?
ਨਹੀਂ ਜੀ, ਸਾਡੇ ਵੱਲੋਂ ਕੋਈ ਲਾਠੀ
ਚੋਣ ਜਾਬਤਾ ਦੇ ਬਾਹਰ ਦੌਰਾਨ ਜਿਹੜਾ ਜਾਮ ਵੀ ਕੀਤਾ ਗਿਆ ਸਰ, ਕੀ ਕਹਿਣਾ ਚਾਹੋਗੇ ਜੀ?
ਮੈਂ ਹੁਣੇ ਆਇਆ, ਮੇਰੇ ਸਾਹਮਣੇ ਤਾਂ ਕੋਈ ਜਾਮ ਨਹੀਂ ਹੈਗਾ। ਜੇ ਕੋਈ ਕਰੂਗਾ, ਲਾਅ ਸੁਪਰੀਮ ਆ, ਲਾਅ ਨੂੰ ਬਰਕਰਾਰ ਕਰਨਾ ਸਾਡੀ ਡਿਊਟੀ ਹੈ, ਉਹ ਕਰ ਰਹੇ ਆ ਬਸ।
ਤੇ ਸਰ, ਲਿਜਾਇਆ ਜਾ ਰਿਹਾ, ਗ੍ਰਿਫਤਾਰ ਕੀਤੀ ਜੀ ਉਹਨਾਂ ਨੂੰ?
ਹੈ?
ਲਿਜਾਇਆ ਜਾ ਰਿਹਾ ਜੀ ਉਹਨਾਂ ਨੂੰ?
ਹਜੇ ਕੋਈ ਨਹੀਂ, ਅਜੇ ਅਫਸਰਾਂ ਨਾਲ ਗੱਲ ਕਰਦੇ ਹਾਂ, ਜੋ ਆਦੇਸ਼ ਆਏਗਾ ਉਹਦੇ ਮੁਤਾਬਕ ਕਾਰਵਾਈ ਕਰਾਂਗੇ।
ਠੀਕ ਹੈ sir, thank you sir.
Ajit Punjabi the authentic ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।